ਮੇਰਾ ਨਾਮ ਕੁਲਦੀਪ ਸਿੰਘ ਗੋਸਲ, ਹਲਕਾ ਤਲਵੰਡੀ ਸਾਬੋ, ਦਮਦਮਾ ਸਾਹਿਬ, ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਭਾਈ ਅੰਮ੍ਰਿਤਪਾਲ ਦੀ ਜਥੇਬੰਦੀ ਹੈ।
ਅ, ਗੋਸਲ ਸਾਹਿਬ, ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਸਾਡੇ ਨਾਲ ਸਾਡੇ ਨੌਜਵਾਨ ਹੋਰ ਕਸ਼ਮੀਰ ਸਿੰਘ ਜੀ ਤੇ ਹੋਰ ਸਾਡੇ ਸਾਥੀ, ਸਾਡੇ ਵੱਡੇ ਪੱਧਰ ਤੇ ਅਸੀਂ ਇੱਥੇ ਆਏ ਆਂਗੇ।
ਲਗਾਤਾਰ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਆ, ਅੱਜ ਵੀ ਤੁਸੀਂ ਪਹੁੰਚੇ ਹੋ ਇੱਥੇ ਰਾਹਤ ਸਮੱਗਰੀ ਲੈ ਕੇ। ਹਾਲਾਤ ਕਿੱਦਾਂ ਦੇ ਹੈਗੇ?
ਹਾਲਾਤ ਬਹੁਤ ਮਾੜੇ ਆ ਜੀ, ਇਸ ਤੋਂ ਵੱਧ ਕੇ ਹਾਲਾਤ ਮਾੜੇ ਕੀ ਹੋ ਜਾਣਗੇ? ਸਾਰੇ ਪਾਸਿਆਂ ਤੋਂ ਦੇਖੋ ਪਾਣੀ ਹੀ ਪਾਣੀ ਹੈ, ਘਰ ਢਹਿ ਗਏ ਲੋਕਾਂ ਦੇ, ਜਾਨ ਮਾਲ ਦਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਹੋਇਆਗਾ ਤੇ ਆਉਣ ਵਾਲਾ ਜਿਹੜਾ ਕਾਫੀ ਲੰਬਾ ਸਮਾਂ ਤੱਕ, ਅੱਜ ਦੀ ਮਾਰ ਨਹੀਂ ਪਈ, ਇਹ ਆਉਣ ਵਾਲਾ ਸਮਾਂ ਜਿਹੜਾ ਛੇ ਸੱਤ ਮਹੀਨੇ ਸਾਲ ਤੱਕ ਇਹ ਲੋਕ ਫੇਸ ਕਰਨਗੇ, ਬਹੁਤ ਔਖੀ ਘੜੀ ਦੇ ਵਿੱਚੋਂ ਗੁਜ਼ਰ ਰਹੇ ਹੈਗੇ।
ਦੇਖੋ, ਹੁਣ ਇਸ ਵੇਲੇ ਜੇ ਆਪਾਂ ਗੱਲ ਕਰੀਏ ਤਾਂ ਸਾਰੀਆਂ ਸਮਾਜਿਕ ਸੰਸਥਾਵਾਂ ਜਿਹੜੀਆਂ ਪੂਰਾ ਜ਼ੋਰ ਲਗਾ ਰਹੀਆਂ, ਪਰ ਸਾਨੂੰ ਇਹ ਨਹੀਂ ਲੱਗਦਾਗਾ ਕਿ ਸਾਨੂੰ ਆਉਣ ਵਾਲੇ ਦਿਨਾਂ ਜ਼ਿਆਦਾ ਲੋੜ ਪਊਗੀ, ਜਦੋਂ ਕਿ ਕਿਸਾਨਾਂ ਨੇ ਆਪਣੀ ਇਹ ਜ਼ਮੀਨ ਨੂੰ ਜਿਹੜਾ ਹੈਗਾ ਫਿਰ ਜਾਂ ਵਾਹੀਯੋਗ ਬਣਾਉਣਾ ਹੈਗਾ, ਉਸ ਵੇਲੇ ਸਾਨੂੰ ਬਹੁਤ ਚੀਜ਼ਾਂ ਦੀ ਲੋੜ ਪਊਗੀ।
ਹਾਂਜੀ, ਉਸ ਟਾਈਮ ਤੇ ਪਊਗੀ, ਪਰ ਕੋਈ ਗੱਲ ਨਹੀਂ ਹੈਗੀ, ਅਸੀਂ ਨਾਲ ਖੜੇ ਆਂਗੇ। ਦੇਖੋ, ਇਹ ਜਿਹੜਾ ਪੰਜਾਬ ਹੈ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀ, ਅੱਜ ਸਾਡੇ ਇੱਥੇ ਤਿੰਨ ਦਰਿਆ ਵਗਦੇ ਨੇ। ਦਰਿਆ ਦਾ ਮਤਲਬ ਹੀ ਇਹ ਹੁੰਦਾ ਉੱਥੇ ਹੜ੍ਹਾਂ ਦਾ ਪਾਣੀ ਆਉਂਦਾ ਗਾ, ਠੀਕ ਹੈ ਨਾ? ਫੇਸ ਕਰਨਾ ਇਹ ਸਿੱਖ ਗਏ ਲੋਕ। ਸਮੱਸਿਆਵਾਂ ਬਹੁਤ ਵੱਡੇ ਪੱਧਰ ਤੇ ਹੈਗੀਆਂ ਨੇ, ਪਰ ਕੁਛ ਇੱਕ ਗੱਲ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਇਹਦੇ ਵਿੱਚ ਸਰਕਾਰਾਂ ਦਾ ਵੀ ਰੋਲ ਹੁੰਦਾ ਗਾ, ਕਿਉਂਕਿ ਜਿਵੇਂ ਇੱਕੇ ਲਗਤ ਪਾਣੀ ਛੱਡ ਦੇਣਾ ਤੇ ਸੋਕੇ ਵੇਲੇ ਪਾਣੀ ਬੰਦ ਕਰ ਦੇਣਾ, ਇਹ ਸਰਕਾਰਾਂ ਦੀ ਨਲਾਇਕੀ ਹੈ, ਉਹਨਾਂ ਦੀ ਮਤਲਬ ਕਿ ਵੀ ਫੇਲੀਅਰ ਹੈ ਉਹਨਾਂ ਦਾ ਇਹ।
ਜੇ ਤੁਸੀਂ ਗੱਲ ਕੀਤੀ ਸਰਕਾਰਾਂ ਦੀ, ਦੇਖੋ ਜਦੋਂ ਸਾਡੇ ਕੋਲ ਪਾਣੀ ਦੀ ਘਾਟ ਸੀ, ਚਾਹੇ ਉਹ ਹਰਿਆਣਾ ਸੀ, ਚਾਹੇ ਉਹ ਹਿਮਾਚਲ ਸੀ, ਚਾਹੇ ਰਾਜਸਥਾਨ ਸੀ, ਸਾਰੇ ਪੰਜਾਬ ਤੇ ਦਬਾਅ ਪਾਉਂਦੇ ਸੀ, ਸਿਆਸੀ ਪਾਰਟੀਆਂ ਦਬਾਅ ਪਾਉਂਦੀਆਂ ਸੀ ਕਿ ਸਾਨੂੰ ਪਾਣੀ ਦਿਓ।
ਹਾਂਜੀ, ਹੂੰ
ਅੱਜ ਪੰਜਾਬ ਕੋਲ ਪਾਣੀ ਹੈਗਾ, ਕੀ ਤੁਹਾਨੂੰ ਲੱਗਦਾ?
ਅੱਜ ਪਾਣੀ ਕੋਈ ਲੈ ਨਹੀਂ ਰਿਹਾ। ਸਾਡਾ ਜਿਹੜਾ ਹੜ੍ਹਾਂ ਦਾ ਪਾਣੀ ਹੈ ਉਹ ਕੋਈ ਨਹੀਂ ਲੈ, ਨਾ ਤਾਂ ਹਰਿਆਣਾ ਲੈ ਰਿਹਾ, ਨਾ ਕੋਈ ਰਾਜਸਥਾਨ ਲੈ ਰਿਹਾ, ਨਾ ਕੋਈ ਹੋਰ ਸੂਬਾ ਲੈ ਰਿਹਾ। ਜਿਹੜਾ ਹਿਮਾਚਲ ਪ੍ਰਦੇਸ਼ ਦਾ ਉੱਥੋਂ ਸਾਰਾ ਪਾਣੀ ਸਾਡੇ ਪੰਜਾਬ ਦੇ ਵਿੱਚ ਮਾਰ ਪੈ ਰਹੀ ਹੈਗੀ, ਸਾਰੇ ਦਾ ਸਾਰਾ ਨੁਕਸਾਨ ਸਾਨੂੰ ਝੱਲਣਾ ਪੈ ਰਿਹਾ ਹੈ।
ਦੂਜੀਆਂ ਸਟੇਟਾਂ ਚਿੱਠੀਆਂ ਪਾ ਕੇ ਪੁੱਛਦੀਆਂ ਕਿ ਤੁਹਾਨੂੰ ਮਦਦ ਦੀ ਲੋੜ ਹੈ, ਕਿ ਪੰਜਾਬੀ ਚਿੱਠੀ ਪਾਉਂਦਾ ਕਿਤੇ?
ਨਹੀਂ, ਪੰਜਾਬੀ ਨਹੀਂ ਚਿੱਠੀ ਪਾਉਂਦਾ, ਪੰਜਾਬੀ ਦੇ ਖੂਨ ਵਿੱਚ ਹੈ, ਪੰਜਾਬੀ ਤਾਂ ਮਦਦ ਕਰਦਾ ਹੈਗਾ। ਇਹ ਹੁਣ ਆਲ ਓਵਰ ਜਿੰਨਾ ਇੰਡੀਆ ਦੇ ਜਿੰਨੇ ਸਟੇਟਸ ਨੇ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਅੱਜ ਪੰਜਾਬ ਦੇ ਵਿੱਚ ਐਡੀ ਵੱਡੀ ਆਫਤ ਆਈ ਹੈ, ਉਹਨਾਂ ਨੂੰ ਖੜਨਾ ਚਾਹੀਦਾ ਗਾ।
ਹਰ ਵਾਰ ਪੰਜਾਬੀ ਹੀ ਅ, ਮਾਰ ਦੀ ਝੱਲਦਾ ਹੈ, ਇਹ ਹਰ ਵਾਰ ਹੀ ਹੁੰਦਾ ਹੈ। ਕਿਉਂ ਨਹੀਂ ਸਰਕਾਰਾਂ ਜਿਹੜੀਆਂ ਹੈਗੀਆਂ ਇਹਦਾ ਪੱਕਾ ਸੋਲੂਸ਼ਨ ਲੱਭਦੀਆਂ?
ਹਾਂ, ਸਰਕਾਰਾਂ ਦੀ ਨਲਾਇਕੀ ਹੈ ਜੀ, ਇਹ ਸੋਲੂਸ਼ਨ ਲੱਭਣਾ ਚਾਹੀਦਾ। ਦੇਖੋ, ਆਹ ਜਿਹੜਾ ਜਿੱਥੇ ਆਪਾਂ ਜਿਹੜੇ ਥਾਂ ਤੇ ਖੜੇ ਆਂਗੇ, ਇਹ ਏਰੀਆ ਇਹ ਇਕੱਲਾ ਇਹਨਾਂ ਤੇ ਹੜ੍ਹਾਂ ਦੀ ਮਾਰ ਨਹੀਂ ਪਈਗੀ। ਇਹਨਾਂ ਦੇ ਪਿਛਲੇ ਲੰਬੇ ਇਤਿਹਾਸ ਤੋਂ ਉੱਨੀ ਸੌ ਸੰਤਾਲੀ ਤੋਂ ਆਪਾਂ ਦੇਖੀਏ, ਉੱਨੀ ਸੌ ਸੰਤਾਲੀ ਦੇ ਵਿੱਚ ਬਹੁਤ ਵੱਡੀ ਮਾਰ ਪਈ ਇਹਨਾਂ ਨੂੰ, ਬਹੁਤ ਵੱਡਾ ਨੁਕਸਾਨ। ਆਹ ਜਿਹੜਾ ਆਹ ਪਿੰਡ ਹੈ ਇਹ ਬਾਹਰੋਂ ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆਇਆ ਹੋਇਆ ਹੈਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਕਿੰਨੀ ਵੱਡੀਆਂ ਹੋਰ ਜਿਹੜੀਆਂ ਮਾਰਾਂ ਨੇ ਉਹ ਉਹਨਾਂ ਦਾ ਝੱਲਣਾ ਪਿਆ ਨੁਕਸਾਨ।
ਉੱਨੀ ਸੌ ਚੁਰਾਸੀ ਦੇ ਵਿੱਚ ਇਸ ਏਰੀਏ ਦੇ ਵਿੱਚੋਂ ਨੌਜਵਾਨ ਮੁੰਡਿਆਂ ਦਾ ਖਾਤਮਾ ਕੀਤਾ ਗਿਆ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਉੱਨੀ ਸੌ ਅਠਾਸੀ ਉਨਾਨਵੇਂ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ, ਉਹ ਉਸਨੇ ਵੀ ਬਹੁਤ ਨੁਕਸਾਨ ਕੀਤਾ। ਦੋ ਹਜ਼ਾਰ ਬਾਈ ਤੇਈ ਦੇ ਵਿੱਚ ਹੜ੍ਹ ਆਇਆ, ਉਸਨੇ ਨੁਕਸਾਨ ਕੀਤਾ। ਜਿਹੜਾ ਇਹ ਹੜ੍ਹ ਆਇਆ, ਇਹ ਸਾਰਿਆਂ ਮਾਰਾਂ ਦੇ ਨਾਲੋਂ ਸਭ ਤੋਂ ਵੱਧ ਮਾਰ ਪਈ ਇਸ ਹੜ੍ਹ ਨੇ।
ਪੰਜਾਬੀਆਂ ਦਾ ਕਾਫੀ ਨੁਕਸਾਨ ਹੋਇਆ ਤੇ ਹੋ ਵੀ ਰਿਹਾ ਹੈ।
ਹਾਂਜੀ,
ਉਸ ਅਕਾਲ ਪੁਰਖ ਅੱਗੇ ਕੀ ਆਸ ਕਰਦੇ?
ਅਕਾਲ ਪੁਰਖ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਜਿਹੜਾ ਹੁਣ ਪਾਣੀ ਆ ਪਿੱਛੋਂ ਤੋਂ ਬਾਰਿਸ਼ ਹੋ ਰਹੀ ਆ, ਉਹ ਠੱਲ ਪਵੇ, ਉਹ ਖਤਮ ਹੋਵੇ, ਉਹ ਨਹੀਂ ਪੈਣੀ ਚਾਹੀਦੀ। ਤੇ ਪੰਜਾਬੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਵੀ ਗੱਲ ਕਹੂੰਗਾ ਵੀ ਸਮੱਤ ਵੀ ਬਖਸ਼ੇ, ਕਿਉਂਕਿ ਸਰਕਾਰਾਂ ਸਾਡੀ ਜਿਹੜੀ ਹੈਗੀਆਂ ਸਾਡੇ ਭੋਲੇਪਣ ਦਾ ਨਜਾਇਜ਼ ਫਾਇਦਾ ਲੈਂਦੀਆਂ ਰਹੀਆਂ ਨੇ। ਜਿਵੇਂ ਕਿ ਪਹਿਲਾਂ ਦੱਸਿਆ ਗਿਆ ਕਿ ਵੀ ਜਦੋਂ ਪਾਣੀ ਦੀ ਲੋੜ ਨਹੀਂ ਹੁੰਦੀਗੀ ਉਦੋਂ ਉਹ ਫੱਟੇ ਲਾ ਦਿੰਦੇ ਹੈਗੇ ਡੈਮਾਂ ਦੇ ਵਿੱਚ, ਸਾਨੂੰ ਸੋਕੇ ਦਾ ਸਾਹਮਣਾ ਕਰਨਾ ਪੈਂਦਾਗਾ, ਸਾਨੂੰ ਪਾਣੀ ਨਹੀਂ ਮਿਲਦਾਗਾ। ਅੱਜ ਜਦੋਂ ਐਡੀਆਂ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਅੱਜ ਉਹ ਜਦੋਂ ਪਾਣੀ ਬਿਲਕੁਲ ਉੱਪਰ ਚੜ੍ਹ ਜਾਂਦਾ, ਉਸ ਇੱਕੇ ਲਗਤ ਪਾਣੀ ਛੱਡਿਆ ਜਾਂਦਾ ਤੇ ਸਾਰੇ ਪੰਜਾਬ ਦੇ ਵਿੱਚ ਉਹ ਉਹਦਾ ਪ੍ਰਭਾਵ ਪੈਂਦਾਗਾ।
ਹਾਲਾਤ ਤਾਂ ਬਹੁਤ ਮਾੜੇ ਸੀ ਜੀ, ਤੇ ਹੁਣ ਤਾਂ ਪਾਣੀ ਲੈ ਗਏ, ਠੀਕ ਹੈ ਹਾਲਾਤ, ਅੱਗੇ ਨਾਲੋਂ ਤਾਂ ਬਹੁਤ ਫਰਕ ਪੈ ਗਿਆ ਜੀ।
ਰਾਹਤ ਮਿਲੀ ਹੈ?
ਹਾਂਜੀ ਹਾਂਜੀ ਮਿਲੀ ਜੀ ਰਾਹਤ, ਸਭ ਮਿਲੀ ਜੀ, ਸਾਰੀ ਸਹੂਲਤ ਮਿਲੀ ਜਾਂਦੀ ਜੀ।
ਸਹੂਲਤ ਸਾਰੀ ਮਿਲਦੀ?
ਹਾਂਜੀ, ਸਾਰੀ ਮਿਲੀ ਜਾਂਦੀ।
ਕਿਸੇ ਚੀਜ਼ ਦੀ ਕੋਈ ਕਮੀ ਜਾਂ ਸਰਕਾਰ ਵੱਲੋਂ ਕੋਈ ਕਮੀ ਤੁਹਾਨੂੰ ਲੱਗਦਾ ਹੈਗਾ?
ਨਹੀਂ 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 ਕੋਈ ਕਮੀ ਨਹੀਂ, ਜਿਹੜੀ ਚੀਜ਼ ਸਾਰੀ ਮਿਲੀ ਜਾਂਦੀ, ਚਾਰਾ ਵੀ ਮਿਲੀ ਜਾਂਦਾ, ਫੀਡ ਵੀ ਮਿਲੀ ਜਾਂਦਾ, ਸਾਰਾ ਮਹਿਕਮਾ ਵੀ ਆਇਆ ਇੱਥੇ ਆਉਂਦਾ ਜੀ ਸਾਰਾ ਜੀ।
ਅਗਲੀ ਫਸਲ ਬੀਜਣ ਵਾਸਤੇ, ਅਗਲੀ ਫਸਲ ਬੀਜਣ।
ਹਾਂਜੀ, ਅਸੀਂ ਯਾਨੀ ਅਗਲੀ ਫਸਲ ਵਾਸਤੇ ਸਾਨੂੰ ਕੋਈ ਮੰਨ ਲਾ ਸਹਾਇਤਾ ਦਿੱਤੀ ਜਾਵੇ, ਜਿਵੇਂ ਬੀਜਣ ਕਣਕ ਬੀਜਣੀ ਹੈ, ਸਾਨੂੰ ਡਾਈ ਜਾਂ ਮੰਨ ਲਾ ਬੀਜ ਵੀ ਸਾਨੂੰ ਦਿੱਤਾ ਜਾਵੇ, ਜਾਂ ਪੈਲੀ ਦਾ ਸਾਨੂੰ ਜੇ ਬਣਾਉਣ ਦਾ ਸਾਨੂੰ ਤੇ ਡੀਜ਼ਲ ਦੀ ਮੁਹੱਈਆ ਕਰਾਈ ਜਾਵੇ।
ਹਾਲਾਤ ਜਿਹੜੇ ਪਿੰਡ ਸ਼ੇਰੇਵਾਲਾ ਦੇ ਜੀ ਅੱਜ ਤੋਂ ਦੋ ਦਿਨ ਪਹਿਲਾਂ ਬਹੁਤ ਹੀ ਕ੍ਰਿਟੀਕਲ ਸੀਗੇ। ਜਿਹੜਾ ਕਨੈਕਟੀਵਿਟੀ ਪਿੰਡ ਦੀ ਉਹ ਹਜੇ ਵੀ ਟੁੱਟੀ ਹੋਈ ਆ। ਹਜੇ ਵੀ ਇਸ ਪਿੰਡ 'ਚ ਐਂਟਰੀ ਜਿਹੜੀ ਕਰਨੀ ਹੋਵੇ ਤਾਂ ਉਹ ਟਰੈਕਟਰ ਜਾਂ ਬੇੜੀ ਰਾਹੀਂ ਹੁੰਦੀ ਹੈ। ਆਮ ਸਾਧਨ ਹਜੇ ਵੀ ਚੱਲਦੇ ਨਹੀਂ, ਜਿਹੜੇ ਪੂਰੇ ਹੀ ਮਾਰ ਦੇ ਹੇਠ ਆ ਦਰਿਆ ਦੇ ਸਤਲੁਜ। ਇੱਥੋਂ ਦਾ ਪੰਜ ਛੇ ਸੌ ਕਿੱਲਾ ਜਿਹੜਾ ਖੇਤੀਬਾੜੀ ਦਾ ਉਹ ਲਗਭਗ ਸਾਰਾ ਸੌ ਪਰਸੈਂਟ ਤਬਾਹ ਹੋ ਗਿਆ ਤੇ ਬਹੁਤ ਮਾੜੇ ਹਾਲਾਤ ਸੀਗੇ ਲੋਕਾਂ ਦੇ। ਆ ਹੁਣ ਥੋੜੀ ਜਿਹੀ ਪਾਣੀ ਜਿਹੜਾ ਦੋ ਤਿੰਨ ਫੁੱਟ ਘਟਿਆ ਤੇ ਥੋੜੀ ਜਿਹੀ ਲੋਕਾਂ ਨੂੰ ਰਾਹਤ ਮਿਲੀ ਹੈ।
ਬਰਸਾਤ ਰੁਕਣ ਨਾਲ ਹਾਲਾਤ ਬਹੁਤ ਕੁਝ ਫਰਕ ਪੈ ਗਿਆ ਜੀ, ਕਾਫੀ ਫਰਕ ਪਿਆ। ਬਸ ਬਰਸਾਤ ਰੁਕ ਜੇ ਤਾਂ ਫਿਰ ਤਾਂ ਫਰਕ ਪੈ ਜਾਏਗਾ। ਜੇ ਬਰਸਾਤ ਦੁਬਾਰਾ ਅੱਜ ਫਿਰ ਬੱਦਲਵਾਈ ਹੋਈ ਪਈ ਹੈ, ਜੇ ਪਿੱਛੇ ਪਹਾੜਾਂ ਤੇ ਜਾਂ ਪਿੱਛੇ ਮੀਂਹ ਪੈਂਦਾ ਫਿਰ ਮਤਲਬ ਪਾਣੀ ਪਿੱਛੋਂ ਹੋਰ ਛੱਡਣਾ ਪਏਗਾ।
ਹੁਣ ਹੁਣ ਪਾਣੀ ਦੀ ਕੀ ਪੋਜੀਸ਼ਨ ਹੈ ਜੀ ਇਸ ਵੇਲੇ ਜਿਹੜਾ ਹੈਗਾ ਸਾਡੇ ਪਿੰਡ 'ਚ?
ਘਟਿਆ ਜੀ, ਕਾਫੀ ਘਟਿਆ ਜੀ।
ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਤਾਂ ਹਾਲਾਤ ਨੇ ਜਿਹੜੇ ਸੁਖਾਵੇਂ ਨੇ, ਕੋਈ ਹਲੇ ਜ਼ਿਆਦਾ ਗੰਭੀਰ ਨਹੀਂ ਹੋਏ। ਵਾਹਿਗੁਰੂ ਕਿਰਪਾ ਕਰਨ ਤੇ ਹੁਣ ਵੀ ਨਾ, ਪਰ ਅੱਗੇ ਜਾ ਕੇ ਬਿਆਸ ਦਰਿਆ ਦੇ ਆਸੇ-ਪਾਸੇ ਉੱਥੇ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਨੁਕਸਾਨ ਹੋ ਚੁੱਕਿਆ। ਉੱਥੇ ਮਦਦ ਦੀ, ਰਾਹਤ ਦੀ ਬਹੁਤ ਜ਼ਿਆਦਾ ਲੋੜ ਆ। ਸਾਰੇ ਵੀਰਾਂ ਨੂੰ ਬੇਨਤੀ ਇਹੀ ਕਰਦੇ ਆ ਵੀ ਯਾਰ ਸਹਿਜੇ ਸਹਿਜੇ ਆ ਕੇ ਲੋੜਵੰਦਾਂ ਤੱਕ, ਸਹੀ ਲੋੜਵੰਦਾਂ ਤੱਕ ਰਾਸ਼ਨ ਪਹੁੰਚਾਇਆ ਜਾਵੇ, ਵੀ ਤੇਜ਼ੀ ਨਾ ਕਰੋ, ਕਿਉਂਕਿ ਜਿਹੜੀ ਜੰਗ ਆ ਇਹ ਬਹੁਤ ਲੰਮੀ ਜੰਗ ਆ, ਇਹ ਇੱਕੇਦਮ ਤੇਜ਼ੀ ਨਾਲ ਲੜਨ ਵਾਲੀ ਜੰਗ ਨਹੀਂ ਹੈਗੀ। ਕਿਉਂਕਿ ਹੁਣ ਤਾਂ ਆਪਾਂ ਰਾਸ਼ਨ ਪਹੁੰਚਾ ਦਾਂਗੇ, ਜਮਾਖੋਰ ਜਮ੍ਹਾਂ ਵੀ ਕਰੀ ਜਾਂਦੇ ਆ, ਪਰੰਤੂ ਜਦੋਂ ਪਾਣੀ ਉੱਤਰ ਗਿਆ ਅਸਲੀ ਜੰਗ ਆ ਜਿਹੜੀ ਉਦੋਂ ਬਾਅਦ ਸ਼ੁਰੂ ਹੋਣੀ ਆ।
ਉਸ ਤੋਂ ਬਾਅਦ ਉਹ ਵਾਹਣ ਵੀ ਪੱਧਰ ਕਰਕੇ ਦੇਣੇ ਆ। ਇੱਥੋਂ ਤੱਕ ਹਾਲਾਤ ਅਸੀਂ ਪਰਸੋਂ ਗੇੜਾ ਮਾਰ ਕੇ ਗਏ ਆ, ਉਹਨਾਂ ਦੇ ਹੋ ਗਏ ਵੀ ਉਹਨਾਂ ਕੋਲੇ ਖਾਣ ਵਾਲੀ ਗੱਲ ਤਾਂ ਦੂਰ ਰਹਿ ਗਈ, ਉਹਨਾਂ ਕੋਲੇ ਬੀਜਣ ਨੂੰ ਵੀ ਬੀਜ ਨਹੀਂ ਬਚਿਆ ਜੀ। ਉਹ ਸਾਰੀਆਂ ਮਦਦਾਂ ਆਪਾਂ ਨੂੰ ਭੈਣਾਂ ਭਰਾਵਾਂ ਨੂੰ ਰਲ ਮਿਲ ਕੇ ਹੀ ਕਰਨੀਆਂ ਪੈਣੀਆਂ। ਸੋ ਬੇਨਤੀ ਆ ਵੀ ਆਓ, ਕਿਉਂਕਿ ਆਪਣੇ ਖੂਨ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ, ਬਾਬੇ ਗੁਰੂ ਨਾਨਕ ਦੇਵ ਜੀ ਦਾ ਡੀਐਨਏ ਆਪਣੇ ਵਿੱਚ। ਆਪਣਾ ਜਦੋਂ ਕਿਸੇ ਭੈਣ ਭਾਈ ਤੇ ਮੁਸੀਬਤ ਪੈ ਜਾਂਦੀ ਆ, ਵੈਸੇ ਹੀ ਖੂਨ ਖੌਲਦਾ ਵੀ ਯਾਰ ਚਲੋ ਚੱਲ ਗਏ, ਤੇ ਵਹੀਰਾਂ ਘੱਤ ਕੇ ਆਪਾਂ ਤੁਰ ਪੈਂਦੇ ਆ। ਸੋ ਸਾਰਾ ਮਾਲਵਾ ਅੱਜ ਵਹੀਰਾਂ ਘੱਤ ਕੇ ਤੁਰਿਆ ਹੋਇਆ। ਇੱਥੋਂ ਤੱਕ ਕਿ ਮੇਰੇ ਗਵਾਂਢੀ ਭਰਾ, ਮੇਰਾ ਹਰਿਆਣਾ ਭਰਾ, ਮੇਰਾ ਰਾਜਸਥਾਨ ਭਰਾ, ਉਹ ਵੀ ਵਧ ਚੜ੍ਹ ਕੇ ਇਸ ਸੇਵਾ ਵਿੱਚ ਹਿੱਸਾ ਪਾ ਰਹੇ ਆ। ਸੋ ਸਾਰੀਆਂ ਸੰਗਤਾਂ ਦਾ ਅਸੀਂ ਦਿਲ ਦੀ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੇ।
ਅਸੀਂ ਦੋ ਦਿਨ ਪਹਿਲਾਂ ਆ ਕੇ ਗਏ ਸੀਗੇ ਸੁਲਤਾਨਪੁਰ ਲੋਧੀ ਵਾਲੀ ਸਾਈਡ ਆ, ਉੱਥੇ ਜਿਹੜੇ ਕਾਫੀ ਲੋਕ ਨੇਗੇ ਇਹ ਚੀਜ਼ਾਂ ਦਾ ਫਾਇਦਾ ਉਠਾ ਰਹੇ ਨੇਗੇ। ਚਲੋ ਕੋਈ ਵੀ ਮੈਂ ਆਉਣਾ, ਕੋਈ ਸਾਡਾ ਦੋਸਤ ਆਉਂਦਾ, ਕੋਈ ਵੀ ਭੈਣ ਭਰਾ ਸਾਡਾ ਦਾਨ ਕਰਨ ਆਉਂਦਾ ਹੈਗਾ, ਉਹ ਜਿਹੜਾ ਦਾਨ ਹੈਗਾ ਉਹਨੂੰ ਜਿਨ੍ਹਾਂ ਨੂੰ ਲੋੜ ਹੈਗੀ ਉਹਨਾਂ ਤੱਕ ਹੀ ਪਹੁੰਚਾਇਆ ਜਾਵੇ। ਰਾਹ ਦੇ ਵਿੱਚ ਕਾਫੀ ਗਲਤ ਅਨਸਰ ਬੈਠੇ ਨੇਗੇ ਜਿਹੜੇ ਜਿੱਥੇ ਲੋੜ ਹੈਗੀ ਉੱਥੇ ਜਾਣ ਨਹੀਂ ਦੇ ਰਹੇ, ਰਾਹ ਦੇ ਵਿੱਚ ਲੈ ਲੈਂਦੇ ਨੇ, ਜੇ ਨਹੀਂ ਦਿੰਦੇ ਤਾਂ ਉਹਨਾਂ ਨਾਲ ਗੁੱਸੇ ਗਿੱਲੇ ਵੀ ਹੁੰਦੇ ਨੇਗੇ, ਵਿਰੋਧ ਵੀ ਕਰਦੇ ਨੇ ਵੀ ਤੁਸੀਂ ਸਾਨੂੰ ਇੱਥੇ ਰਾਸ਼ਨ ਦੇ ਕੇ ਜਾਓ, ਸਾਨੂੰ ਪਾਣੀ ਦੇ ਕੇ ਜਾਓ, ਸਾਨੂੰ ਹਰਾ ਚਾਰਾ ਦੇ ਕੇ ਜਾਓ, ਕਿਉਂਕਿ ਉਹ ਜਮਾਖੋਰੀ ਕਰ ਰਹੇ ਨੇਗੇ।
ਹਰ ਕਿਣਕੇ ਕਿਣਕੇ ਨੂੰ ਬੜੀ ਮੁਸ਼ਕਲ ਨਾਲ ਹੀ ਇਕੱਠਾ ਕਰਦੇ।
ਬਿਲਕੁਲ ਬਿਲਕੁਲ, ਹੁਣ ਅਸੀਂ ਇਕੱਠਾ ਕਰਕੇ ਲੈ ਕੇ ਆਏ ਜੀ ਪਿੰਡ ਚੋਂ, ਕਿਣਕੇ ਕਿਣਕੇ ਨਾਲ ਹੀ ਕਰਿਆਗਾ, ਕਿਉਂਕਿ ਹਰੇਕ ਬੰਦਾ ਆਪਦੀ ਸਰਧਾ ਦੇ ਨਾਲ ਇਕੱਠਾ ਕਰਦਾ ਹੈਗਾ ਜੀ। ਉਹ ਜੇ ਸਹੀ ਜਗ੍ਹਾ ਤੇ ਨਾ ਪਹੁੰਚਾਇਆ ਜਾਵੇ ਫਿਰ ਉਹਦਾ ਵੀ ਕੋਈ ਫਾਇਦਾ ਨਹੀਂਗਾ। ਇਹ ਲੋਕਾਂ ਨੂੰ ਅਸੀਂ ਇਹ ਵੀ ਅਪੀਲ ਕਰਦੇ ਹਾਂ ਵੀ ਵੀਰ ਬਣ ਕੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਆਫਤ ਆਈ ਹੈਗੀ, ਇਹਨੂੰ ਪੰਜਾਬ ਨੂੰ, ਪੰਜਾਬ ਤਾਂ ਪਹਿਲਾਂ ਹੀ ਬਹੁਤ ਮਾਰਿਆ ਪਿਆ ਹੈਗਾ, ਇਹਨੂੰ ਕਿਉਂ ਲੈਣ ਦੇ ਵੀ ਤੁਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰੋ। ਜਿਨ੍ਹਾਂ ਨੂੰ ਲੋੜ ਆ ਸਮੱਗਰੀ ਦੀ, ਜਿੱਥੇ ਲੋੜ ਹੈਗੀ ਉੱਥੇ ਸਹੀ ਜਗ੍ਹਾ ਤੇ ਪਹੁੰਚਾਈ ਜਾਵੇ। ਰਾਹ ਦੇ ਵਿੱਚ ਜਿਹੜੇ ਗਲਤ ਅਨਸਰ ਬੈਠੇ ਨੇਗੇ, ਮਾਹੌਲ ਖਰਾਬ ਕਰ ਰਹੇ ਨੇਗੇ, ਵੀ ਉਹਨਾਂ ਦੇ ਨੱਥ ਪਾਈ ਜਾਵੇ।
ਰਾਸ਼ਨ ਬਹੁਤ ਲੋਕਾਂ ਕੋਲ ਪਹੁੰਚ ਚੁੱਕਿਆ।
ਬਹੁਤ ਲੋਕਾਂ ਲਵੇ ਪਹੁੰਚ ਵੀ ਚੁੱਕੇ ਜੀ ਤੇ ਬਹੁਤ ਲੋਕ ਸਟਾਕ ਵੀ ਕਰ ਚੁੱਕੇ ਨੇਗੇ ਜਿਹੜਿਆਂ ਨੂੰ ਲੋੜ ਨਹੀਂ ਸੀਗੀ। ਉਹ ਜਿਹੜਾ ਸਟਾਕ ਕਰ ਰਹੇ ਨੇ ਗਲਤ ਕਰ ਰਹੇ ਨੇ, ਜਿਨ੍ਹਾਂ ਨੂੰ ਲੋੜ ਹੈਗੀ ਉਹਨਾਂ ਤੱਕ ਪਹੁੰਚਾਇਆ ਜਾਵੇ, ਇਹ ਸਾਡੀ ਅਪੀਲ ਹੈ ਜੀ।